ਸਤਿ ਸ੍ਰੀ ਅਕਾਲ ਬਾਈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਦੀ ਆਪਣੀ ਵੀਡੀਓ ਹੈ ਬਾਈ ਜੀ ਕਣਕ ਤੇ, ਜਿਹੜੀਆਂ ਕਣਕਾਂ ਪੀਲੀਆਂ ਹੋਈ ਜਾਂਦੀਆਂ, ਚਾਹੇ ਉਹ ਸੁਪਰ ਸੀਡਰ ਨਾਲ ਬੀਜੀ ਹੈ, ਚਾਹੇ ਉਹ ਵਾਹ ਕੇ ਬੀਜੀ ਹੈ, ਕਿਵੇਂ ਵੀ ਬੀਜੀ ਹੈ। ਇਹ ਵੀਡੀਓ ਆਪਾਂ ਪਹਿਲਾਂ ਪਾ ਚੁੱਕੇ ਹਾਂ ਸੁਪਰ ਸੀਡਰ ਵਾਲੀ ਤੇ ਵਾਹ ਕੇ ਬੀਜੀ ਵਾਲੀ ਵੀ। ਉਹ ਕਹਿੰਦੇ ਸੀ ਸੁਪਰ ਸੀਡਰ ਫੇਲ ਹੋ ਗਿਆ। ਇਹ ਵੀਡੀਓ ਆਪਾਂ ਪਹਿਲਾਂ ਪਾ ਚੁੱਕੇ ਹਾਂ ਅੱਜ ਤੋਂ 5-4 ਦਿਨ ਪਹਿਲਾਂ। ਜਿਹੜੀ ਅੱਜ ਦੀ ਆਪਣੀ ਵੀਡੀਓ ਹੈ, ਇਹ ਹੈ ਕਣਕ ਜਿਹੜੀ ਰੁਕੀ ਖੜੀ ਹੈ ਜਾਂ ਕਣਕ ਜਿਹੜੀ ਪੀਲੀ ਹੁੰਦੀ ਹੈ, ਕਿਸੇ ਕਾਰਨ ਵੀ ਖੜੀ ਹੈ, ਚੱਲਦੀ ਨਹੀਂ। ਅੱਜ ਦੀ ਵੀਡੀਓ ਆਪਣੀ ਉਹਦੇ ਤੇ ਹੈ, ਘੱਟ ਖਰਚੇ ਦੇ ਵਿੱਚ ਤੇ ਵਧੀਆ ਰਿਜ਼ਲਟ। ਜਿਹੜਾ ਮੇਰਾ ਤਜਰਬਾ ਹੈ ਇਸ ਵਾਰ ਦਾ, ਮੈਂ ਤੁਹਾਡੇ ਨਾਲ ਉਹ ਸਾਂਝਾ ਕਰ ਰਿਹਾ। ਘੱਟ ਖਰਚੇ ਦੇ ਵਿੱਚ ਤੇ ਵਧੀਆ ਰਿਜ਼ਲਟ। ਬੜੇ ਭਰਾਵਾਂ ਦੇ ਫੋਨ ਆਈ ਜਾਂਦੇ ਆ, ਬਾਈ ਯਾਰ ਕਣਕ ਰੁਕੀ ਜੀ ਖੜੀ ਹੈ, ਚੱਲਦੀ ਨਹੀਂ, ਪਾਣੀ ਨਾਲ ਜਾਂ ਰੁਕੀ ਹੈ ਜਾਂ ਵਾਹਣ ਦੇ ਵਿੱਚ ਕੋਈ ਹੋਰ ਪ੍ਰੋਬਲਮ ਹੈ ਮਾੜੀ ਮੋਟੀ, ਚਾਹੇ ਕੁਛ ਵੀ ਹੈ। ਆਪਾਂ ਕੀ ਕਰਨਾ? ਆਪਾਂ ਲੈਣੀ ਹੈ 1 ਕਿਲੋ ਜ਼ਿੰਕ 21%, ਜੇ 33% ਹੈ ਤਾਂ 700 ਗ੍ਰਾਮ, 1 ਕਿਲੋ ਯੂਰੀਆ, ਯੂਰੀਆ ਪਾ ਸਕਦੇ ਹਾਂ ਜਾਂ ਨੈਨੋ ਯੂਰੀਆ ਵੀ ਪਾ ਸਕਦੇ ਹਾਂ, ਤੇ 1 ਕਿਲੋ ਮੈਗਨੀਜ਼। ਤਿੰਨ ਪ੍ਰੋਡਕਟ ਹੀ ਮਿਲਾਉਣੇ ਆਪਾਂ ਤੇ 100 ਲੀਟਰ ਪਾਣੀ ਦੇ ਵਿੱਚ ਕਰਨਾ। 100 ਲੀਟਰ ਪਾਣੀ ਬਹੁਤ ਹੈ। ਢੋਲੀਆਂ ਨਾਲ ਲਾਉਣੀਆਂ, ਚਾਰ ਢੋਲੀਆਂ ਲਾ ਦਿਓ ਵੱਡੀਆਂ ਤੇ, ਜਾਂ ਟੈਂਕੀ ਨਾਲ ਕਰਨੀ ਹੈ ਤਾਂ 100 ਲੀਟਰ ਪਾਣੀ ਬਹੁਤ ਹੈ। 15 ਦਿਨਾਂ ਦੇ ਵਿੱਚ ਜਿਹੜੀ ਕਣਕ ਰੁਕੀ ਪਈ ਹੈ, 15 ਦਿਨਾਂ ਦੇ ਵਿੱਚ ਆਪਾਂ ਤਿੰਨ ਸਪਰੇਆਂ ਕਰਨੀਆਂ, 5-5 ਦਿਨਾਂ ਤੋਂ, ਚਾਹੇ 6-6 ਦਿਨਾਂ ਤੋਂ ਕਰ ਦਿਓ, 18 ਦਿਨਾਂ 'ਚ ਕਰ ਲਓ। ਤਿੰਨ ਸਪਰੇਆਂ ਕਰਨੀਆਂ। ਤਿੰਨ ਸਪਰੇਆਂ ਬਾਅਦ ਤੁਸੀਂ ਮੈਨੂੰ ਆਪ ਫੋਨ ਕਰੋਗੇ ਵੀ ਬਾਈ ਯਾਰ ਵਾਕਈ ਰਿਜ਼ਲਟ ਮਿਲਿਆਗਾ। ਸਭ ਤੋਂ ਸਸਤਾ ਸੌਦਾ ਤੇ ਸਭ ਤੋਂ ਜ਼ਬਰਦਸਤ ਰਿਜ਼ਲਟ। ਮੈਂ ਸਾਰੇ ਹੀ ਤਜਰਬੇ ਕੀਤੇ ਹੋਏ ਆ, ਮੇਰੇ ਪੰਗੇ ਲੈ ਲੈ ਵੇਖੇ ਹੋਏ ਆ। ਜਿਹੜੇ ਮਾਰਕੀਟ ਦੇ ਵਿੱਚ ਪ੍ਰੋਡਕਟ ਆਉਂਦੇ ਆ ਬਹੁਤ, ਕੰਪਨੀ ਵਾਲੇ ਵੀ ਬਹੁਤ ਆਉਂਦੇ ਆ। ਆਪਣੀ ਆਦਤ ਕੀ ਹੁੰਦੀ ਆ, ਆਪਾਂ ਸਾਰੇ ਹੀ ਐਂ ਕਰਦੇ ਆ, ਮੈਂ ਵੀ ਐਵੇਂ ਹੀ ਕਰਦਾ ਜਦੋਂ ਕਈ ਵਾਰੀ ਕਰਦਾ ਹੁੰਦਾ ਸੀ। ਜਦੋਂ ਕਣਕ ਕਈ ਵਾਰੀ ਦਬੀ ਖੜੀ ਹੈ ਜਾਂ ਕੁਝ ਹੋਰ, ਕੰਪਨੀ ਵਾਲਾ ਆਉਂਦਾ, ਯਾਰ ਬਾਈ ਆਹ ਪ੍ਰੋਡਕਟ ਪਾ ਦੇ, ਇਹਦੇ ਨਾਲ ਚੱਲ ਪੂ, ਆਹ ਪਾ ਦੇ ਆ। ਐਵੇਂ ਆਪਾਂ ਫਾਲਤੂ ਖਰਚਾ ਕਰੀ ਜਾਂਦੇ ਹਾਂ। ਆਪਾਂ ਨੂੰ ਬਾਹਲਾ ਵੀ ਇਹਨਾਂ ਦੇ ਕੰਪਨੀ ਵਾਲਿਆਂ ਦੇ ਕਹਿਣੇ ਤੇ ਨਹੀਂ ਫਾਲਤੂ ਖਰਚਾ ਕਰਨਾ ਚਾਹੀਦਾ। ਜਿਹੜਾ ਮੈਂ ਐਤਕੀ ਤਜਰਬਾ ਕੀਤਾ, ਜਿਹੜਾ ਇਹਦਾ ਰਿਜ਼ਲਟ ਹੈ ਮੈਗਨੀਜ਼ ਦਾ, ਯੂਰੀਆ ਦਾ ਤੇ ਜ਼ਿੰਕ ਦਾ, ਇਹਦਾ ਬਹੁਤ ਵਧੀਆ ਰਿਜ਼ਲਟ ਹੈ। ਐਵੇਂ ਫਾਲਤੂ ਮਹਿੰਗੇ ਪ੍ਰੋਡਕਟ ਪਾਉਣ ਦੀ ਆਪਾਂ ਨੂੰ ਕੋਈ ਲੋੜ ਨਹੀਂ ਜੀ। ਤਿੰਨ ਸਪਰੇਆਂ, ਜਿਹੜੀ ਕਣਕ ਰੁਕੀ ਖੜੀ ਹੈ, 15 15 ਦਿਨਾਂ 'ਚ ਤਿੰਨ ਸਪਰੇਆਂ, ਜਾਂ 6-6 ਦਿਨਾਂ ਤੋਂ ਜਾਂ 5-5 ਦਿਨਾਂ ਤੋਂ ਆਪਾਂ ਕਰਨੀ ਹੈ। 100 ਲੀਟਰ ਪਾਣੀ। ਤੁਸੀਂ ਦੇਖੀ ਜਾਇਓ ਵੀ ਲੋਕ ਜਿਵੇਂ ਆਪਾਂ ਪੰਜਾਬੀ 'ਚ ਕਹਿ ਦਿੰਦੇ ਆ ਵੀ ਯਾਰ ਵਰੋਲਾ ਬਣੀ ਖੜੀ ਹੈ ਕਣਕ ਦਾ, ਯਾਰ ਵਟੇ ਦਿੰਦੀ ਆਉਂਦੀ ਹੈ। ਤੁਸੀਂ ਵੇਖੀ ਜਾਇਓ, ਜੋ ਤੀਜੀ ਸਪਰੇਅ ਹੋ ਗਈ, ਤੁਸੀਂ ਮੈਨੂੰ ਆਪ ਫੋਨ ਕਰੋਗੇ ਵੀ ਯਾਰ ਬਾਈ ਵਾਕਈ ਰਿਜ਼ਲਟ ਮਿਲਿਆ। ਹਾਂ, ਇੱਕ ਗੱਲ ਹੋਰ, ਬੜੇ ਕਿਸਾਨਾਂ ਦੇ ਫੋਨ ਆਉਂਦੇ ਆ। ਕੱਲ੍ਹ ਵੀ ਇੱਕ ਵੀਰ ਦਾ ਆਇਆ, ਕਹਿੰਦਾ ਯਾਰ ਆਖੇ ਕੋਰ ਤੇ ਫਾਇਦਾ ਹੈ ਕਿ ਨਹੀਂ ਹੈ?
ਕੋਰ ਤੇ ਮੈਗਨੀਜ਼ ਦੀ ਸਪਰੇਅ ਕਰਨ ਦਾ ਬਹੁਤ ਜ਼ਿਆਦਾ ਫਾਇਦਾ ਆਪਾਂ ਨੂੰ। ਤੁਸੀਂ ਇੱਕ ਤਾਂ ਕੋਰ ਤੇ ਕਰਤੀ, ਇੱਕ ਜਦੋਂ ਪਾਣੀ ਲੱਗ ਗਿਆ, ਚੱਲ ਉਦੋਂ ਬਾਅਦ ਹਫ਼ਤੇ ਕੁ ਬਾਅਦ ਕਈ ਵਾਰੀ ਹੋ ਜਾਂਦਾ ਪੈਰ ਧਰਾਵਾ, ਜਾਂ ਹਫ਼ਤੇ ਕੁ ਬਾਅਦ ਕਰ ਦਿਓ, ਇੱਕ ਉਦੋਂ 4-5 ਦਿਨਾਂ ਬਾਅਦ ਫੇਰ ਕਰ ਦਿਓ, ਬਸ ਕਾਸੇ ਦੀ ਲੋੜ ਨਹੀਂ ਗੀ। ਉਦੋਂ ਬਾਅਦ ਆਪਾਂ ਇਕੱਲੀ ਯੂਰੀਆ ਹੀ ਦੇਣੀ ਹੈਗੀ। ਤੁਸੀਂ ਦੇਖੀ ਜਾਇਓ ਕਣਕ ਦੇ ਕੀ ਰੰਗ ਹੈ ਤੇ ਕੀ ਢੰਗ ਹੈ। ਹੁਣ ਜਿਹੜੀ ਮੈਂ ਤੁਹਾਨੂੰ ਕਣਕ ਦਿਖਾਉਣ ਲੱਗਿਆ, ਅਸੀਂ ਇਹਦੇ ਤੇ ਇੱਕ ਸਪਰੇਅ ਕਰੀ ਆ ਮੈਗਨੀਜ਼ ਦੀ ਤੇ 35 ਦਿਨਾਂ ਦੀ ਕਣਕ ਹੈ। ਇੱਧਰ ਮਾਰੀ ਕਣਕ ਕੈਮਰਾ। ਇਹ ਬਾਈ ਜੀ 35 ਦਿਨਾਂ ਦੀ ਕਣਕ ਹੈ ਤੇ ਸਾਰੀ ਪਰਾਲੀ ਵਿੱਚ ਨੱਪੀ ਵੀ ਆ, ਸੁਪਰ ਸੀਡਰ ਨਾਲ ਬੀਜੀ ਵੀ ਹੈ। ਇੱਧਰ ਵੀ ਮਾਰ ਦੇ ਕੈਮਰਾ, ਆਹ ਕਣਕ ਤੇ ਇੱਧਰ। ਇਹ ਵੀ ਸਾਰੀ ਪਰਾਲੀ ਵਿੱਚ ਬੀਜੀ, ਸਾਰੀ ਪਰਾਲੀ ਵਿੱਚ ਵਾਹੀ ਵੀ ਹੈ ਤੇ ਇਹ ਵੀ 35 ਦਿਨਾਂ ਦੀ ਹੈ, ਇਕੱਠੀ ਬਜਾਂਦਾ ਦੋਨਾਂ ਦੀ। ਤੇ ਵੈਰਾਈਟੀ ਹੈਗੀ ਆ ਇਹ 371 ਤੇ 210 ਮਿਕਸ ਵੈਰਾਈਟੀ ਹੈ। 50 ਕਿਲੋ ਬੀਜ ਪਾ ਕੇ ਬੀਜੀ ਵੀ ਹੈ। ਇੱਕ ਡੋਜ਼ ਇਹਨੂੰ ਯੂਰੀਆ ਦੀ ਦਿੱਤੀ ਹੈ, ਇਹਨੂੰ ਵੀ, ਇਹਨੂੰ ਵੀ। ਕੋਰ ਤੋਂ ਪਾਣੀ ਲਾਉਣ ਤੋਂ 6-7 ਦਿਨ ਪਹਿਲਾਂ ਜਿਵੇਂ ਆਪਾਂ ਪਾਉਣੇ ਆ, ਪਾਣੀ ਲਾਉਣ ਤੋਂ 6 ਦਿਨ ਪਹਿਲਾਂ ਇਹਨੂੰ ਵੀ ਇੱਕ ਡੋਜ਼, ਇੱਕ ਗੱਟਾ ਯੂਰੀਆ ਦਾ, ਇਹਨੂੰ ਵੀ ਇੱਕ ਗੱਟਾ ਯੂਰੀਆ ਦਾ। ਹੁਣ ਇਹਨੂੰ 5-4 ਦਿਨਾਂ 'ਚ ਫਿਰ ਇੱਕ ਡੋਜ਼ ਹੋਰ ਦੇਣੀ ਹੈ। ਯੂਰੀਆ ਤੁਸੀਂ ਆਪਦੇ ਹਿਸਾਬ ਨਾਲ ਪਾਉਣੀ ਹੈ, ਵਾਹਣ ਦੇ ਹਿਸਾਬ ਨਾਲ ਪਾਉਣੀ ਹੈ। ਪਰ ਇਹ ਮੇਰਾ ਜਿਹੜਾ ਤਜਰਬਾ ਹੈ, ਜਿੱਥੇ ਕਣਕ ਰੁਕੀ ਵੀ ਆ ਵੀਰ ਬਣ ਕੇ ਜ਼ਰੂਰ ਕਰਿਓ ਜੇ। ਤੇ ਜੇ ਜਿੱਥੇ ਕਣਕ ਨਹੀਂ ਰੁਕੀ, ਕਣਕ ਸਹੀ ਖੜੀ ਹੈ, ਆਪਾਂ ਚਾਹੁੰਦੇ ਹਾਂ ਵੀ ਕਣਕ ਹੋਰ ਸੋਹਣੀ ਬਣ ਜੇ, ਉੱਥੇ ਵੀ ਇੱਕ ਜਾਂ ਦੋ ਸਪਰੇਆਂ ਇਹਦੀਆਂ ਜ਼ਰੂਰ ਕਰਿਓ ਜੇ, ਤਾਂ ਤੁਸੀਂ ਵੇਖਿਓ ਨਜ਼ਾਰੇ ਕੀ ਬਣਦੇ ਆ। ਆਹ ਜਿਹੜੀ ਮੈਂ ਕਣਕ ਦੇ ਬੂਟੇ ਪੱਟੀ ਬੈਠਾ, ਆਹ ਵੈਰਾਈਟੀ ਹੈ ਇੱਧਰ ਜਿਹੜੀ ਵਿਖਾਈ ਸੀ, 371 ਤੇ 210। ਕਣਕ ਦੀਆਂ ਨਾ ਤੁਸੀਂ ਜੜ੍ਹਾਂ ਦੇਖੋ ਕਿੰਨੀਆਂ ਲੰਬੀਆਂ ਦੇਖੋ। ਸੁਪਰ ਸੀਡਰ ਦੀ ਬਿਜਾਈ ਹੈ ਇਹ ਕਣਕ। ਇਹਦੇ 'ਚ ਆਪਾਂ ਪਹਿਲਾਂ ਵੀ ਦੱਸਿਆ ਸੀਗਾ ਵੀਡੀਓ ਦੇ ਵਿੱਚ, ਇਹਦੇ 'ਚ DAP ਪਾਈ ਵੀ ਹੈ 65 ਕਿਲੋ, 50 ਕਿਲੋ ਬੀਜ ਜਿਵੇਂ ਤੁਹਾਨੂੰ ਦੱਸ ਹੀ ਦਿੱਤਾ, ਇੱਕ ਗੱਟਾ ਯੂਰੀਆ ਦਾ ਦਿੱਤਾ ਤੇ ਇੱਕ ਮੈਗਨੀਜ਼ ਦੀ ਸਪਰੇਅ ਹੋਈ ਹੈ। ਇੰਨੀ ਕੁ ਜਾਣਕਾਰੀ ਸੀਗੀ। ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ ਜੀ। ਮੈਂ ਤੁਹਾਨੂੰ ਦੁਬਾਰਾ ਫੇਰ ਦੱਸਿਆ ਵੀ ਤੁਸੀਂ ਤਿੰਨ ਸਪਰੇਆਂ ਕਰ ਦਿਓ ਜਿੱਥੇ ਜਮਾਂ ਕਣਕ ਮਰੀ ਖੜੀ ਹੈ ਤੇ ਕਣਕ ਵਰੋਲੇ ਵਾਂਗੂ ਆਊਗੀ। ਅਸੀਂ ਜਿਹੜੀ ਆ ਤੁਹਾਨੂੰ ਕਣਕ ਤੇ ਮੈਂ ਫੋਟੋ ਦਿਖਾਈਆਂ, ਵੀਡੀਓ 'ਚ ਦਿਖਾਈ ਆ ਦੋਵੇਂ ਪਾਸੇ, ਬਾਬੇ ਦੀ ਕਿਰਪਾ ਸਾਰੀ ਕਣਕ ਸੁਪਰ ਸੀਡਰ ਨਾਲ ਬੀਜੀ ਹੈ ਤੇ ਸਾਰੀ ਦੀ ਸਾਰੀ ਕਣਕ ਆਪਣੀ ਐਵੇਂ ਦੀ ਖੜੀ ਹੈ। ਕੋਈ ਇਹਦੇ 'ਚ ਸੁੰਡੀ ਦੀ ਖਾਸ ਪ੍ਰੋਬਲਮ ਨਹੀਂ ਆਈ। ਬਾਕੀ ਅਸੀਂ ਉਹ ਵੀ ਪਾਈ ਸੀ ਇਹਦੇ 'ਚ ਜਦੋਂ ਪਾਣੀ ਲਾਇਆ ਕਲੋਰੋ, ਉਹ ਵੀ ਆਪਾਂ ਪਹਿਲਾਂ ਵਾਲੀ ਵੀਡੀਓ 'ਚ ਵੀ ਦੱਸਿਆ ਸੀ, ਕਲੋਰੋ ਪਾਈ ਸੀਗੀ 50% ਵਾਲੀ, 1 ਲੀਟਰ 2 ਕਿੱਲਿਆਂ 'ਚ। ਹਾਂ, ਇਹ ਵੀ ਚੱਲ ਆਪਾਂ ਗੱਲ ਕਰ ਹੀ ਲਈਏ ਕਲੀਅਰ।
ਅੱਜ ਮੇਰੇ ਇੱਕ ਵੀਰ ਭਰਾ ਦਾ ਫੋਨ ਆਇਆ, ਕਹਿੰਦਾ ਬਾਈ ਅਸੀਂ ਯਾਰ ਕੋਰ 'ਚ ਨਹੀਂ ਪਾਈ, ਪਾਣੀ ਲਾਉਣ ਵੇਲੇ ਨਹੀਂ ਕਲੋਰੋ ਪਾਈ ਤੇ ਹੁਣ ਪੈਰ ਧਰਾਵਾ ਜਿਹਾ ਹੋ ਗਿਆ ਤੇ ਸੁੰਡੀ ਕਾਫੀ ਹੈ, ਪਤਾ ਨਹੀਂ ਕਿਹੜੇ ਏਰੀਏ ਦਾ ਸੀ, ਤੇ ਉੱਪਰੋਂ ਸਪਰੇਅ ਕਰ ਦਈਏ। ਹੁਣ ਤਾਂ ਆਪਣੇ ਕੋਲੇ ਪਹਿਲਾਂ ਤਾਂ ਕੋਈ ਹੱਲ ਹੀ ਨਹੀਂਗਾ ਵੀ ਉੱਪਰੋਂ ਸਪਰੇਅ ਕਰੀ ਦਾ ਕੋਈ ਰਿਜ਼ਲਟ ਨਹੀਂਗਾ ਮਿਲਦਾ, ਆਪਣਾ ਫਾਲਤੂ ਖਰਚਾ ਉਹ ਐਵੇਂ ਵੇਸਟ ਜਾਣਗੇ ਪੈਸੇ। ਮੈਂ ਨਹੀਂ ਆਂਹਦਾ ਗਾ ਵੀ ਉੱਤੋਂ ਸਪਰੇਅ ਕਰੋਗੇ, ਉਹਦੇ ਨਾਲ ਆਪਾਂ ਨੂੰ ਕੋਈ ਕੰਟਰੋਲ ਨਹੀਂ ਮਿਲਦਾ ਗਾ। ਕੰਟਰੋਲ ਆਪਾਂ ਨੂੰ ਉਹਦੇ ਨਾਲ ਹੀ ਮਿਲਣਾ ਜਦੋਂ ਕਣਕ ਕੋਰ ਲੱਗੀ ਜਾਂਦੀ ਹੈ ਤਾਂ ਉਹਦੇ 'ਚ ਕਲੋਰੋ ਪਾਉਣੇ ਆ, ਆਪਾਂ ਨੂੰ ਉਹਦਾ ਹੀ ਰਿਜ਼ਲਟ ਮਿਲਣਾ ਹੈਗਾ। ਦੂਜੀ ਗੱਲ, ਹੁਣ ਇਹ ਤੋਂ ਬਾਅਦ ਜਿਵੇਂ ਠੰਡ ਆ ਗਈ, ਸੁੰਡੀ ਨੁਕਸਾਨ ਕਰਨੋਂ ਹਟ ਜੂਗੀ, ਜਿਹੜਾ ਕਰ ਗਈ ਕਰ ਗਈ। ਕਈ ਏਰੀਆ ਦੇ ਵਿੱਚ ਸੁੰਡੀ ਬਹੁਤ ਜ਼ਿਆਦਾ ਹੈ, ਜਿਵੇਂ ਸਾਡੇ ਏਰੀਆ ਦੇ ਵਿੱਚ ਹੈ ਨਹੀਂ। ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਸੀਗਾ ਵੀ ਮਾੜੀ ਮੋਟੀ ਸੀਗੀ, ਸਾਨੂੰ ਡਰ ਇਹ ਸੀਗਾ ਅਸੀਂ ਕਲੋਰੋ ਤਾਂ ਪਾਤੀ ਵੀ ਕਣਕ ਸੁਪਰ ਸੀਡਰ ਨਾਲ ਬੀਜੀ ਆ, ਪਰਾਲੀ ਸਾਰੀ ਵਿੱਚ ਨੱਪੀ ਵੀ ਸੀਗੀ, ਐਵੇਂ ਲੈਣਾ ਲੂਣਾ ਕਿਤੇ ਜਿੱਥੇ ਬਾਹਲਾ ਭਾਰਾ ਸੀਗਾ ਉੱਥੇ ਮਾੜੀਆਂ ਮੋਟੀਆਂ ਚੱਕੀਆਂ ਤੇ ਨਹੀਂ ਤਾਂ ਵਿੱਚ ਹੀ ਨੱਪਿਆ ਸਾਰਾ ਕੁਝ। ਕਣਕ ਇੱਕ ਵਾਰੀ ਪਾਣੀ ਲਾਉਣ ਵੇਲੇ ਥੋੜ੍ਹੀ ਜਿਹੀ ਹੋਈ ਸੀਗੀ, ਜਿਵੇਂ ਪਰਾਲੀ ਵਿੱਚ ਨੱਪੀ ਹੋਵੇ, ਆਪਾਂ ਨੂੰ ਪਤਾ ਹੀ ਹੈ ਵੀ ਪੀਲੀ ਜਿਹੀ ਹੋ ਜਾਂਦੀ ਹੈ। ਪਰ ਜਿੱਥੇ ਸਪਰੇਅ ਅਸੀਂ ਕਰਤੀ ਕੋਰ ਤੇ, ਉੱਥੇ ਤਾਂ ਜਮਾਂ ਹੀ ਨਹੀਂ ਪੀਲੀ ਹੋਈ। ਜਿੱਥੇ ਕੋਰ ਤੇ ਸਪਰੇਅ ਨਹੀਂ ਹੋਈ, ਜਿਹੜੀ ਮੈਂ ਤੁਹਾਨੂੰ ਦੱਸੀ ਹੈ ਮੈਗਨੀਜ਼, ਯੂਰੀਆ ਤੇ ਜ਼ਿੰਕ ਦੀ, ਉੱਥੇ ਮਾੜੀ ਮੋਟੀ ਹੋਈ ਹੈ, ਕੋਈ ਬਾਹਲਾ ਉੱਥੇ ਵੀ ਨਹੀਂ ਗਾ ਫਰਕ ਪਿਆ ਗਾ, ਕਿਉਂਕਿ ਪਰਾਲੀ ਨਾਲ ਘਾਟ ਆ ਜਾਂਦੀ ਹੈ ਯੂਰੀਆ ਦੀ, ਆਪਾਂ ਨੂੰ ਪਤਾ ਹੀ ਹੈ, ਤਾਂ ਥੋੜ੍ਹੀ ਜਿਹੀ ਹੁੰਦੀ ਹੈ। ਤਕਰੀਬਨ ਅਸੀਂ ਸਾਰੇ ਵਾਹਣ 'ਤੇ ਹੀ ਕਰੀ ਹੈ ਸਪਰੇਅ ਕੋਰ 'ਤੇ, ਐਵੇਂ ਥੋੜ੍ਹੀ ਜਿਹੀ ਕੋਈ 2-4 ਕਿੱਲੇ ਨਹੀਂ ਹੋਈਗੀ ਤਾਂ ਉਹਦਾ ਥੋੜ੍ਹਾ ਜਿਹਾ ਫਰਕ ਵੀ ਪਿਆ ਹੈਗਾ, ਉਹ ਕਣਕ ਪੀਲੀ ਹੈ, ਜਿੱਥੇ ਹੋਈ ਹੈ ਉਹ ਪੂਰੀ ਕਾਲੀ ਸ਼ਾਹ ਖੜ੍ਹੀ ਹੈ। ਤਾਂ ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ ਜੇ ਵੀਰ ਬਣ ਕੇ। ਤੁਸੀਂ ਮੈਨੂੰ ਕਮੈਂਟ ਕਰਕੇ ਵੀ ਦੱਸਿਓ ਜੇ ਵੀ ਕਿਵੇਂ ਰਹੀ, ਕਿਵੇਂ ਰਿਹਾ ਰਿਜ਼ਲਟ ਜਿਹੜਾ ਮੈਂ ਤੁਹਾਨੂੰ ਅੱਜ ਤਜਰਬਾ ਦੱਸਿਆ। ਤੁਸੀਂ ਮੇਰੇ ਆਖੇ ਲੱਗ ਕੇ ਜੇ ਨਹੀਂ ਕਰਨਾ, ਕੋਈ 2-4 ਕਿੱਲਿਆਂ 'ਤੇ ਤਜਰਬਾ ਜ਼ਰੂਰ ਕਰਕੇ ਦੇਖੋ, ਤੁਹਾਨੂੰ ਆਪੇ ਰਿਜ਼ਲਟ ਤੁਹਾਡੇ ਅੱਖਾਂ ਦੇ ਸਾਹਮਣੇ ਆ ਜਾਊਗਾ ਕਿਵੇਂ ਲੱਗਦਾ। ਇੰਨੀ ਕੁ ਜਾਣਕਾਰੀ ਸੀ, ਚੰਗੀ ਲੱਗੀ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਜੀ। ਸਤਿ ਸ੍ਰੀ ਅਕਾਲ, ਧੰਨਵਾਦ ਸਾਰਿਆਂ ਦਾ ਜੀ।